ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਸੰਦੀਪ ਕੁਮਾਰ ਮਲਕ ਜੀ ਆਈਪੀਐਸ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ੇਠ ਅਤੇ ਸ਼੍ਰੀ ਪਰਮਿੰਦਰ ਸਿੰਘ ਐਸਪੀ ਡੀ ਸਾਹਿਬ ਹੁਸ਼ਿਆਰਪੁਰ ਜੀ ਦੇ ਹਦਾਇਤਾਂ ਤੇ ਇਲਾਕੇ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਨਾਕੇਬੰਦੀ ਕਰਾਈ ਹੋਈ ਸੀ ਇਸੇ ਲੜੀ ਦੇ ਤਹਿਤ ਮੁਖ ਅਫਸਰ ਥਾਣਾ ਮੀਟਿਆਣਾ ਨੇ ਆਪਣੇ ਹੀ ਮੁਲਾਜ਼ਮਾਂ ਨੂੰ ਲਾਲ ਲੈ ਕੇ ਆਪਣੇ ਥਾਣੇ ਦੇ ਏਰੀਏ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਨਾਕਾਬੰਦੀ ਕੀਤੀ ਹੋਈ ਸੀ ਇਸੇ ਦੌਰਾਨ ਐਸਆਈ ਗੁਰਦੀਪ ਸਿੰਘ ਜਿਨ੍ਹਾਂ ਨੇ ਥਾਣਾ ਮੀਟੀਆਣਾ ਦੇ ਸਾਹਮਣੇ ਨਾਕਾਬੰਦੀ ਕੀਤੀ ਹੋਈ ਸੀਗੀ ਅਤੇ ਹੋਰ ਵੀ ਮੁਲਾਜ਼ਮ ਉੱਥੇ ਹਾਜ਼ਰ ਸੀ ਇੱਕ ਜਿਹੜੀ ਫਗਵਾੜਾ ਵਾਲੀ ਸਾਈਡ ਤੋਂ ਛੋਟਾ ਹਾਥੀ ਜਾਂ ਮਿਨੀ ਆਪਾਂ ਇਹਨੂੰ ਟਰੱਕ ਕਹਿ ਸਕਦੇ ਹੈਗੇ ਆ ਜਿਹਦੇ ਤੇ ਵੇਰਕਾ ਲਿਖਿਆ ਹੋਇਆ ਸੀਗਾ ਉਹ ਫਗਵਾੜਾ ਸਾਈਡ ਤੋਂ ਹਾਰਪੁਰ ਵੱਲ ਨੂੰ ਜਾ ਰਿਹਾ ਸੀ ਜਦੋਂ ਉਸਨੇ ਨਾਕਾਬੰਦੀ ਕੀਤੀ ਦੇਖੀ ਤਾਂ ਉਹ ਉਹਨੇ ਜਿਹੜੀ ਆਪਣਾ ਟਰੱਕ ਤੇ ਮਿਨੀ ਟਰੱਕ ਸੀਗਾ ਜਿਹੜਾ ਉਹ ਕੱਚੇ ਰਸਤੇ ਦੇ ਵਿੱਚ ਜਿਹੜਾ ਇੱਟਾਂ ਦਾ ਰਸਤਾ ਹੈਗਾ ਆ ਪਿੰਡ ਖਨੌੜਾ ਨੂੰ ਜਾਂਦਾ ਆ ਉਹਦੇ ਤੇ ਜਿਹੜਾ ਹੈਗਾ ਆ ਪਾ ਲਿਆ ਇਹਨਾਂ ਨੂੰ ਸ਼ੱਕ ਦੀ ਬਿਨਾ ਤੇ ਇਹਨਾਂ ਨੇ ਪਿੱਛਾ ਕੀਤਾ ਪਿੱਛਾ ਕਰਕੇ ਰੋਕ ਕੇ ਜਿਹੜਾ ਉਹਨੂੰ ਜਿਹੜਾ ਉਹਦੇ ਵਿੱਚ ਡਰਾਈਵਰ ਸਿਗਾ ਉਹਦਾ ਨਾਮ ਪਤਾ ਪੁੱਛਿਆ ਜਿਹਨੇ ਆਪਣਾ ਨਾਮ ਜਿਹੜਾ ਮੋਹਿਤ ਕੁਮਾਰ ਦੱਸਿਆ ਜੋ ਵਿਜਵਾੜੇ ਦਾ ਰਹਿਣ ਵਾਲਾ ਸੀ ਅਤੇ ਉਹਦੇ ਵਿੱਚ ਜਿਹੜੇ ਦੋ ਹੋਰ ਨੌਜਵਾਨ ਬੈਠੇ ਹੋਏ ਸੀ ਉਹਨਾਂ ਨੇ ਆਪਣਾ ਨਾਮ ਜਿਹੜਾ ਇੱਕ ਵਰਜੀਸ਼ ਕੁਮਾਰ ਜੋ ਪੁਰਾਣੀ ਬੱਚੀ ਦਾ ਰਹਿਣ ਵਾਲਾ ਸੀ ਅਤੇ ਜਿਹੜਾ ਹੈਗਾ ਆ ਜਸਪਰੀ ਸਿੰਘ ਉਹ ਰਵਿਦਾਸ ਨਗਰ ਹੁਸ਼ਾਰਪੁਰ ਦਾ ਰਹਿਣ ਵਾਲਾ ਸੀ ਇਹਨਾਂ ਦੇ ਪੁੱਛ ਕੇ ਤੇ ਇਹਨਾਂ ਨੇ ਮੰਨਿਆ ਕਿ ਜਿਹੜੀ ਸਾਡੀ ਜਿਹੜੀ ਗੱਡੀ ਦੀ ਬਾਡੀ ਬਣੀ ਹੋਈ ਹੈਗੀ ਆ ਐਵੇਂ ਬਣਿਆ ਹੋਇਆ ਆ ਉਹਦੇ ਵਿੱਚ ਜਿਹੜੀ ਸ਼ਰਾਬ ਨਜਾਇਜ਼ ਜਿਹੜੀ ਹੈਗੀ ਆ ਰੱਖੀ ਹੋਈ ਆ ਤੇ ਉੱਤੇ ਉਹਨੂੰ ਖੋਲ ਕੇ ਤਾਲਾ ਜਿਹੜਾ ਲੱਗਾ ਹੋਇਆ ਸੀ ਤਾਲੇ ਨੂੰ ਖੁਲਾ ਕੇ ਚੈੱਕ ਕੀਤਾ ਤੇ ਚੈੱਕ ਕਰਨ ਤੇ ਜਿਹੜੀ ਹੈਗੀ ਆ ਕਰੀਬ 108 ਪੇਟੀਆਂ ਜਿਹਦੇ ਵਿੱਚ ਪੰਜਾਬ ਕਲੱਬ ਦੀਆਂ 70 ਪੇਟੀਆਂ ਰਾਇਲ ਸਟੈਗ ਦੀਆਂ 5 21 ਪੇਟੀਆਂ ਰਾਇਲ ਚੈਲੰਜ ਦੀਆਂ 5 ਪੇਟੀਆਂ ਬਲੈਂਡਰ ਪ੍ਰਾਈਡ ਦੀਆਂ 5 ਪੇਟੀਆਂ, 올ਡ ਮੰਕ ਰਮ 3 ਪੇਟੀਆਂ ਤੇ ਸੰਤਰਾ ਦੇਸੀ ਜੋ ਹਿਮਾਚਲ ਪ੍ਰਦੇਸ਼ ਦੀ ਬਣੀ ਹੋਈ ਸੀਗੀ ਇਹ ਹਿਮਾਚਲ ਪ੍ਰਦੇਸ਼ ਦੇ ਵਿੱਚ ਹੀ ਅਲਾਉਡ ਹੈਗੀ ਵਿੱਚ ਨਹੀਂ ਉਹ ਜਿਹੜੀਆਂ 4 ਪੇਟੀਆਂ ਬਰਾਮਦ ਹੋਈਆਂ ਇਸ ਤਰ੍ਹਾਂ ਕੁੱਲ 108 ਪੇਟੀਆਂ ਬਰਾਮਦ ਹੋਈਆਂ ਤੋਂ ਇਹਨਾਂ ਤਿੰਨਾਂ ਦੇ ਖਿਲਾਫ ਮੁਕਦਮਾ ਨੰਬਰ 109 ਮਿਤੀ 2 2 11 2025 ਅੰਡਰ ਸੈਕਸ਼ਨ 61 ਕਮਾ 68 61 61 14 ਐਕਸਾਈਜ਼ ਐਕਟ ਥਾਲਾ ਮੇਟੀਆਂ ਦਾ ਦਰਜ ਰਿਸਟਰ ਕੀਤਾ ਆ ਤੇ ਇਹਨਾਂ ਤੋਂ ਹੋਰ ਜਿਹੜੀ ਹੈਗੀ ਆ ਡੰਗਾਈ ਨਾਲ ਪੁੱਛਗੀ ਕੀਤੀ ਜਾਦੀ ਹੈ ਇਹਨਾਂ ਨੂੰ ਰਿਕਾਰਡ ਦੇ ਵਿੱਚ ਪੇਸ਼ ਕਰਕੇ ਇਹਨਾਂ ਰਿਮਾਂਡ ਹਾਸਲ ਕਰਕੇ ਹੋਰ ਪੁੱਛਿਸ਼ ਕੀਤੀ ਜਾਊਗੀ ਤੇ ਜਿਹੜੇ ਵੀ ਹੋਰ ਵਿਅਕਤੀ ਇਹਦੇ ਵਿੱਚ ਨਾ ਮਤਲਬ ਇਨਵੋਲ ਹੋਣਗੇ ਉਹਨਾਂ ਨੂੰ ਨਾਮਜ਼ਦ ਕਰਕੇ ਉਹਨਾਂ ਦੇ ਖਿਲਾਫ ਵੀ ਜਿਹੜੀ ਹੈ ਕਾਰਵਾਈ ਕੀਤੀ ਜਾਊਗੀ ਸ਼ੁਰੂਆਤ ਜੱਜ ਦੇ ਵਿੱਚ ਕਿਸ ਤਰ੍ਹਾਂ ਦਾ ਆਇਆ ਕਿ ਕਿਹੜੀ ਜਗ੍ਹਾ ਤੋਂ ਲੈ ਕੇ ਆਇਆ ਸੀ ਨਾ ਕਿੱਥੇ ਲੈ ਕੇ ਆਇਆ ਇਹ ਐਕਚੁਅਲੀ ਇਹਨਾਂ ਨੂੰ ਜਿਹੜਾ ਹੈਗਾ ਆ ਰਿਮਾਂਡ ਹਾਸਲ ਕਰਕੇ ਹੀ ਪੁੱਛਕਿਛ ਕਰਾਂਗੇ ਵੈਸੇ ਪੁੱਛਕਿਛ ਕੀਤੀ ਸੀਗੀ ਪਰ ਇਹਨਾਂ ਨੇ ਅਜੇ ਜਿਹੜਾ ਹੈਗਾ ਦੱਸਿਆ ਨਹੀਂ ਹੈਗਾ ਡਿਟੇਲ ਦੇ ਵਿੱਚ ਡਿਟੇਲ ਨਾਲ ਪੁੱਛਕਿਛ ਕਰਕੇ ਇਹੀ ਜਿਹੜਾ ਜਿਹੜੇ ਰੋਕੀ ਖੜੇ ਗਏ ਆ ਇਹਨਾਂ ਤੇ ਪਹਿਲਾਂ ਵੀ ਕਿਸੇ ਤਰ੍ਹਾਂ ਦੇ ਗੁਰਮਾਮਗੇ ਜਾ ਆ ਜਿਹੜਾ ਇਹਨਾਂ ਜਿਹੜਾ ਮੋਹਿਤ ਕੁਮਾਰ ਇੱਕ ਜਿਹੜਾ ਡਰਾਈਵਰ ਸੀਗਾ ਗੱਡੀ ਦਾ ਉਹਦੇ ਵਿੱਚ ਉਹਦੇ ਤੇ ਖਿਲਾਫ ਜਿਹੜਾ ਹੈਗਾ ਆ ਥਾਣਾ ਮਾਰਡਾਊਨ ਵਿਖੇ ਲੁੱਟ ਖੋਹ ਦਾ ਮਕਦਮਾ ਦਰਜ ਹੈਗਾ ਆ ਤੇ ਬਾਕੀਆਂ ਦੀ ਜੜੀ ਹੈਗੀ ਅਸੀਂ రికార్డ్ పర్తాల్ ਕਰ ਰਹੇ ਹੈਗੇ ਆ ਗੱਡੀ ਦੇ ਉੱਤੇ ਬੇਰਕਾ ਲਿਖਿਆ ਹੋਇਆ ਆ ਉਹ ਗਰੀਬਾਈ ਹੋਇਆ ਹੈ ਵੀ ਕੋ ਗੱਡੀ ਬੇਰਕਾ ਲਿਆਂਦੀ ਹੈ ਜਾਂ ਉੱਤੇ ਲੱਗੀ ਸੀ ਜਾਂ ਇਹਨਾਂ ਨੇ ਲੋਕਾਂ ਨੂੰ ਗੁੰਮਰਾਹ ਕਰਨ ਲਈ ਜਾਂ ਜਿਹੜੀ ਮਕਦਮੇ ਦੇ ਵਿੱਚ ਗੱਡੀ ਰਿਕਵਰ ਹੋਈ ਆ ਉਹਦੇ ਉੱਤੇ ਬੇਰਕਾ ਮਿਲਕ ਪਲਾਂਟ ਲਿਖਿਆ ਹੋਇਆ ਆ ਉਹ ਉਹਦੇ ਬਾਰੇ ਵੀ ਅਸੀਂ ਤਫ਼ਤੀਸ਼ ਕਰਾਂਗੇ ਕਿ ਇਹਨੇ ਜਿਹੜਾ ਹੈਗਾ ਆ ਪੁਲਿਸ ਨੂੰ ਧੋਖਾ ਦੇਣ ਵਾਸਤੇ ਇਹ ਲਿਖਾਇਆ ਹੋਇਆ ਆ ਜਾਂ ਕੀ ਇਹ ਬੇਰਕਾ ਪਲਾਂਟ ਜਿਹੜਾ ਮਿਲਕ ਪਲਾਂਟ ਹੈਗਾ ਹੁਸ਼ਾਰਪੁਰ ਦੇ ਵਿੱਚ ਉਹਦੇ ਨਾਲ ਕੋਈ ਇਹਦਾ ਲਿੰਕ ਹੈਗਾ ਆ ਯਾ ਉੱਥੇ ਇਹ ਗੱਡੀ ਚੱਲਦੀ ਹੈਗੀ